ludhiana ਦੇ ਮਾਡਲ ਟਾਊਨ ਦੇ ਵਿੱਚ ਇੱਕ ਵਿਅਕਤੀ ਨੂੰ ਕਿਡਨੈਪ ਕੀਤਾ ਗਿਆ ਤੇ ਉਸ ਦੀ ਹੱਤਿਆ, ਯਾਨੀ ਕਿ ਉਸ ਨੂੰ ਮਾਰਨ ਦੀ ਕੋਸ਼ਿਸ਼ ਵੀ ਕੀਤੀ ਗਈ ਹੈ। ਇਹ ਸਾਰੇ ਆਰੋਪ ਜੋਗੇਸ਼ ਕਾਲੀ ਤੇ ਟਰੈਵਲ ਏਜੰਟ ਨਤੀਸ਼ ਘਈ ਦੇ ਉੱਤੇ ਲੱਗਦੇ ਨੇ। ਦਰਅਸਲ ਸਤੰਬਰ ਮਹੀਨੇ ludhiana ਦੇ ਮਾਡਲ ਟਾਊਨ ਤੋਂ ਅ, ਜਿਹੜੀ ਰਾੜਾ ਮਾਰਕੀਟ ਹੈ, ਉੱਥੇ ਅਮਿਤ ਸ਼ਰਮਾ ਨਾਂ ਦਾ ਇੱਕ ਬੰਦਾ ਆ ਜਿਸ ਦਾ ਕਿਡਨੈਪ ਕੀਤਾ ਗਿਆ ਤੇ ਉਸ ਨੂੰ ਮਾਰਨ ਦੀ ਕੋਸ਼ਿਸ਼ ਕੀਤੀ ਗਈ। ਜਿਸ ਤੋਂ ਬਾਅਦ ਪੀੜਤ ਨੇ ਅ, ਪੁਲਿਸ ਦੇ ਵਿੱਚ ਜਾਣਕਾਰੀ ਦਿੱਤੀ ਤੇ ਉਹਨਾਂ ਨੇ ਕਿਹਾ ਕਿ ਮਾਡਲ ਟਾਊਨ ਥਾਣੇ ਦੇ ਵਿੱਚ ਪੂਰੀ ਰਿਪੋਰਟ ਲਿਖਾਈ ਗਈ ਹੈ। ਪੀੜਤ ਨੇ ਕਿਹਾ ਕਿ ਆਰੋਪੀਆਂ ਦੇ ਵਿੱਚੋਂ ਇੱਕ ਟਰੈਵਲ ਏਜੰਟ ਹੈ ਜਿਹਦੇ ਕੀ ਪੋਲੀਟੀਕਲ ਸਬੰਧ ਹੈ ਤੇ ਉਸ ਨੇ ਇਹ ਸਭ ਕੁਝ ਕਰਵਾਇਆ ਆ। ਫਿਲਹਾਲ ਅ, ਪੀੜਤ ਨੇ ludhiana ਦੇ ਸੀਪੀ ਦਾ ਵੀ ਧੰਨਵਾਦ ਕੀਤਾ ਕਿਉਂਕਿ ਅ, ਇਹਨਾਂ ਦੇ ਉੱਤੇ ਕਾਰਵਾਈ ਜਿਹੜੀ ਆ, ਕਹਿੰਦੇ ਵੀ ਉਹ ਤੁਰੰਤ ਕੀਤੀ ਗਈ ਆ। ਸੋ ਤੁਸੀਂ ਦੇਖੋ ਵੀ ਕਿਵੇਂ ਟਰੈਵਲ ਏਜੰਟ ਜਿਹੜੇ ਨੇ ਉਹ ਆਪਣੀ ਰੰਜਿਸ਼ਾਂ ਦੇ ਲਈ ਕਿਸੇ ਬੰਦੇ ਨੂੰ ਕਿਡਨੈਪ ਵੀ ਕਰਵਾ ਸਕਦੇ ਨੇ। ਪੀੜਤ ਦਾ ਆਰੋਪ ਹੈ ਕਿ ਟਰੈਵਲ ਏਜੰਟ ਨਤੀਸ਼ ਘਈ ਤੇ ਉਹਦੇ ਨਾਲ ਯੋਗੇਸ਼ ਕਾਲੀ ਸੀਗਾ ਤੇ ਹੋਰ ਅਣਜਾਣ ਲੋਕੀ ਸੀ ਜਿਨ੍ਹਾਂ ਨੇ ਆਪਣਾ ਮੂੰਹ ਬੰਨ੍ਹ ਕੇ ਰੱਖਿਆ ਸੀਗਾ। ਉਹਨੇ ਦੱਸਿਆ ਕਿ ਟਰੈਵਲ ਏਜੰਟ ਨੇ ਅ, ਦੇ ਖਿਲਾਫ ਜਿਹੜਾ ਆ ਪਹਿਲਾਂ ਤੋਂ ਕਈ ਮਾਮਲੇ ਵੀ ਦਰਜ ਹੈ ਔਰ ਉਹਨੇ ਕਿਹਾ ਕਿ ਇਸ ਇਹ ਜਿਹੜੇ ਲੋਕ ਨੇ ਇਹ ਪੋਲੀਟੀਕਲ ਸ਼ਹਿ ਦੇ ਉੱਤੇ ਇਹ ਸਾਰਾ ਕੰਮ ਕਰਦੇ ਨੇ। ਫਿਲਹਾਲ ਟਰੈਵਲ ਏਜੰਟ ਦੇ ਉੱਤੇ ਖਿਲਾਫ ਮਾਮਲਾ ਦਰਜ ਹੋ ਗਿਆ, ਮਾਮਲੇ ਦੀ ਕਾਰਵਾਈ ਕੀਤੀ ਜਾ ਰਹੀ ਹੈ।
ਤੇਈ ਸਤੰਬਰ ਦੋ ਹਜ਼ਾਰ ਚੌਵੀ ਨੂੰ ਤਕਰੀਬਨ ਦੁਪਹਿਰੇ ਦੋ ਸਵਾ ਦੋ ਵਜੇ ਆਪਣਾ ਯੋਗੇਸ਼ ਕੁਮਾਰ ਕਾਲੀ ਅਤੇ ਉਹਦੇ ਨਾਲ ਪੰਜ ਛੇ ਅਣਪਛਾਤੇ ਬੰਦੇ, ਜਿਨ੍ਹਾਂ ਨੇ ਮੂੰਹ ਦੇ ਉੱਪਰ ਰੁਮਾਲ ਬੰਨੇ ਹੋਏ ਸੀਗੇ, ਰਾੜਾਵਾਲ ਮਾਰਕੀਟ ਦੇ ਵਿੱਚ ਮੈਨੂੰ ਕਿਡਨੈਪ ਕਰਕੇ ਚੁੱਕ ਕੇ ਲਿਜਾਣ ਦੇ ਅਤੇ ਜਾਨੋਂ ਮਾਰਨ ਦੀ ਕੋਸ਼ਿਸ਼ ਦੇ ਵਿੱਚ ਮੈਨੂੰ ਚੱਕ ਕੇ ਲੈ ਚੱਲੇ ਸੀਗੇ, ਜਿਹਦੇ ਵਿੱਚ ਜਿਹੜਾ ਇਹਦਾ ਬਿਜ਼ਨਸ ਦਾ ਭਾਈਵਾਲ ਨਿਤਿਸ਼ ਘਈ, ਜੋ ਕਿ ਇੱਕ ਟਰੈਵਲ ਏਜੰਟ ਹੈ, ਜਿਹਦੇ ਉੱਪਰ ਸਵਾ ਸੌ ਡੇਢ ਸੌ ਮੁਕੱਦਮਾ ਇਮੀਗ੍ਰੇਸ਼ਨ ਦਾ, ਹੋਰ ਵੀ ਕਈ ਤਰ੍ਹਾਂ ਦੇ ਪਰਚੇ ਵੱਖ-ਵੱਖ ਧਾਰਾਵਾਂ ਦੇ ਵੱਖ-ਵੱਖ ਸ਼ਹਿਰਾਂ ਦੇ ਵਿੱਚ ਦਰਜ ਨੇ। ਅਤੇ ਉਸ ਤੋਂ ਬਾਅਦ ਜਦੋਂ ਮੈਂ ਪੁਲਿਸ ਪ੍ਰਸ਼ਾਸਨ ਨੂੰ ਇਹਦੀ ਕੰਪਲੇਂਟ ਦਿੱਤੀ, ਉਹ ਦਰਖਾਸਤ ਮੇਰੀ ਚੱਲ ਰਹੀ ਸੀਗੀ, ਜਿਹਦੇ ਵਿੱਚ ਸੀ ਪੀ ludhiana ਸਾਹਿਬ ਨੇ ਅਤੇ ਉਹਨਾਂ ਦੀ ਪੂਰੀ ਟੀਮ ਨੇ ਮੈਨੂੰ ਇਨਸਾਫ ਦਿੰਦੇ ਹੋਏ ਇਹਨਾਂ ਦੇ ਖਿਲਾਫ ਕਿਡਨੈ ਕਿਡਨੈਪਿੰਗ ਦਾ ਕੱਲ੍ਹ ਸ਼ਾਮੀ ਪਰਚਾ ਤਿੰਨ ਦਸੰਬਰ ਨੂੰ ਕੱਲ੍ਹ ਸ਼ਾਮੀ ਦਰਜ ਕਰ ਦਿੱਤਾ।
ਕਿਹੜੇ ਥਾਣੇ 'ਚ ਦਰਜ ਹੋਇਆ ਭਾਈ?
ਇਹ ਆਤਮ ਪਾਰਕ ਚੌਂਕੀ, ਉਸ ਨੂੰ ਮਾਡਲ ਟਾਊਨ ਥਾਣਾ ਲੱਗਦਾ। ਅਤੇ ਉਸ ਤੋਂ ਬਾਅਦ ਇਹਨਾਂ ਨੇ ਹੋਰ ਮਤਲਬ ਵਧੀਆ ਤਰੀਕੇ ਨਾਲ ਕਰਦੇ ਹੋਏ ਅੱਜ ਸਵੇਰੇ ਯੋਗੇਸ਼ ਉਰਫ ਕਾਲੀ ਦੀ ਅਰੈਸਟ ਪਾ ਦਿੱਤੀ ਅਤੇ ਉਸ ਨੂੰ ਗ੍ਰਿਫਤਾਰ ਕਰ ਲਿਆ। ਕਿ ਮੈਨੂੰ ਜੋ ਉਮੀਦ ਪ੍ਰਸ਼ਾਸਨ ਤੋਂ ਸੀਗੀ, ਉਹ ਸਾਰੀ ਪੂਰੀ ਹੋਈ ਅਤੇ ਮੈਂ ਬਹੁਤ ਬਹੁਤ ਧੰਨਵਾਦ ਕਰਨਾ ਚਾਹੁੰਦਾ।
ਭਾਜੀ, ਇੱਕ ਸਵਾਲ ਹੈ, ਤੁਹਾਨੂੰ ਕਿਉਂ ਇਹ ਕਿਡਨੈਪ ਕਰਨਾ ਚਾਹੁੰਦੇ ਸੀਗੇ?
ਲੁਧਿਆ
ਕੀ ਮਸਲਾ ਕੀ ਸੀ?
ਮਸਲਾ ਜੋਗੇਸ਼ ਕੁਮਾਰ ਕਾਲੀ ਜੋ ਹੈ, ਉਹ ਨਿਤਿਸ਼ ਘਈ ਦਾ ਭਾਈਵਾਲ ਹੈ ਕੰਮਕਾਰ ਦੇ ਵਿੱਚ, ਜੋ ਇਹਨਾਂ ਦਾ ਬਿਜ਼ਨਸ, ਇਹਨਾਂ ਦੇ ਤਕਰੀਬਨ ਜਿਹੜਾ ਇਮੀਗ੍ਰੇਸ਼ਨ ਦੇ ਜਾਂ ਜ਼ਮੀਨ ਜਾਇਦਾਦ ਕੋਈ ਰੋਲੇ ਵਾਲੀ ਕੋਈ ਖਰੀਦਣੀ, ਕੋਈ ਵੇਚਣੀ, ਇੱਦਾਂ ਦੇ ਕੰਮ ਇਹਨਾਂ ਦੇ ਹੈਗੇ ਸਾਰੇ।
ਕਿਹੜੇ ਕੰਮ 'ਚ?
ਅਤੇ ਇਹ ਨਿਤਿਸ਼ ਘਈ ਦੇ ਕਹਿਣ ਮੁਤਾਬਕ ਹੀ ਇਹਨੇ ਮੇਰੀ ਕਿਡਨੈਪਿੰਗ ਕਰਨ ਦੀ ਸਾਜ਼ਿਸ਼ ਕੀਤੀ ਸਾਰੀ ਅਤੇ ਜਿਹੜਾ ਕਿ ਇਹਨਾਂ ਦੇ ਖਿਲਾਫ ਇਹ ਮੁਕੱਦਮਾ ਦਰਜ ਹੋਇਆ।
ਧੰਨਵਾਦ।
ਮੈਂ ਸੀ ਪੀ ਸਾਹਿਬ ludhiana ਅਤੇ ਉਹਨਾਂ ਦੀ ਸਾਰੀ ਟੀਮ ਦਾ ਬਹੁਤ ਬਹੁਤ ਧੰਨਵਾਦ ਕਰਨਾ ਚਾਹੁੰਦਾ ਕਿ ਉਹਨਾਂ ਨੇ ਮੈਨੂੰ ਇੱਕ ਵਧੀਆ ਇਨਸਾਫ ਦਵਾਇਆ ਅਤੇ ਇੱਦਾਂ ਦੀ ਕੋਈ ਵੀ ਘਟਨਾ ਕੋਈ ਦੁਬਾਰਾ ਲੁਧਿਆਣੇ ਦੇ ਵਿੱਚ ਨਾ ਹੋਵੇ ਅਤੇ ਉਹਨਾਂ ਦਾ ਮੈਂ ਬਹੁਤ ਬਹੁਤ ਧੰਨਵਾਦ ਕਰਨਾ ਚਾਹੁੰਦਾ।